ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਐਜੂਕੇਟਰ ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਬ ਨਾਲ ਰਿਲੇਟਡ ਕੋਈ ਵੀ ਅਪਡੇਟ ਹੋਵੇ, ਆਪਣੇ ਚੈਨਲ ਤੇ ਸਾਰਿਆਂ ਨਾਲੋਂ ਪਹਿਲਾਂ ਤੇ ਵਿਦ ਨੋਟੀਫਿਕੇਸ਼ਨ ਦੇਖਣ ਲਈ ਮਿਲਦਾ ਵਾ। ਜੋਬ ਜਿਹੜੀ ਹੈ ਕਿਸ ਤਰ੍ਹਾਂ ਦੀ ਮਰਜ਼ੀ ਹੋਵੇ, ਚਾਹੇ ਕੰਟਰੈਕਟ ਬੇਸਿਸ ਹੋਵੇ, ਚਾਹੇ ਹੋਵੇ ਰੈਗੂਲਰ ਬੇਸਿਸ। ਅੱਜ ਕੱਲ੍ਹ ਦੀ ਭਰਤੀ ਹੈ ਚੰਡੀਗੜ੍ਹ ਗਰੁੱਪ ਡੀ ਦੀ ਭਰਤੀ ਹੈ ਜੀ ਦੋ ਹਜ਼ਾਰ ਪੱਚੀ, ਠੀਕ ਹੈ ਜੀ। ਪੱਕੀ ਨੌਕਰੀ ਹੈ, ਮਤਲਬ ਕਿ ਸਰਕਾਰੀ ਨੌਕਰੀ ਹੈ ਜੀ, ਠੀਕ ਹੈ ਜੀ। ਮਲਟੀ ਟਾਸਕ ਸਟਾਫ ਨੇ, ਪੀਅਨ ਦੀ ਪੋਸਟਾਂ, ਚਪੜਾਸੀ, ਚੌਂਕੀਦਾਰ, ਐਨੀਥਿੰਗ ਪੋਸਟਾਂ, ਕਾਫੀ ਪੋਸਟਾਂ ਨੇ। ਸੈਲਰੀ ਦਿੱਤੀ ਹੋਈ ਅਠਾਰਾਂ ਹਜ਼ਾਰ ਰੁਪਿਆ। ਅਪਲਾਈ ਕਰਨ ਦੀ ਲਾਸਟ ਤਰੀਕ ਜਿਹੜੀ ਹੈਗੀ ਤੇਰਾਂ ਅੱਠ ਦੋ ਹਜ਼ਾਰ ਪੱਚੀ। ਕਿਵੇਂ ਅਪਲਾਈ ਕਰਨਾ ਹੈ, ਕਿਵੇਂ ਸਿਸਟਮ ਹੈ, ਸਾਰਾ ਸਟੈਪ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਤੁਸੀਂ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਚੱਲਦੇ ਹਾਂ ਨੋਟੀਫਿਕੇਸ਼ਨ ਤੇ। ਚਲੋ ਜੀ, ਇਹਨਾਂ ਨੋਟੀਫਿਕੇਸ਼ਨ ਆ ਗਿਆ। ਜਿਹੜੀਆਂ ਪੋਸਟਾਂ ਨੇ, ਠੀਕ ਹੈ ਜੀ, ਆਫਲਾਈਨ ਅਪਲਾਈ ਕਰਨੀਆਂ ਨੇ। ਜਿਹੜੇ ਆਫਲਾਈਨ ਅਪਲਾਈ ਕਰਨੇ, ਸਾਨੂੰ ਕਿੱਥੋਂ ਮਿਲੂਗਾ ਇਹਦਾ ਫਾਰਮ? ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪਿਆ ਹੋਊਗਾ, ਉੱਥੇ ਤੁਸੀਂ ਡਾਊਨਲੋਡ ਕਰ ਲੈਣਾ ਵਾ, ਠੀਕ ਹੈ। ਫਾਰਮ ਚੰਗੀ ਤਰ੍ਹਾਂ ਪੜ੍ਹਨਾ ਵਾ, ਜਿਵੇਂ ਆਪ ਦਾ ਨਾਮ, ਫਾਦਰ ਨੇਮ ਜਿਹੜਾ ਭਰਨਾ, ਇਹਨੇ ਲਿਖਿਆ ਕੈਪੀਟਲ ਲੈਟਰ ਵਿੱਚ ਭਰਨਾ, ਜਿਹੜਾ ਦਸਵੀਂ ਸਰਟੀਫਿਕੇਟ ਦੇ ਵਿੱਚ ਰਿਲੇਟਡ ਹੋਊਗਾ। ਸਾਰਾ ਫਾਰਮ ਭਰ ਕੇ ਜੀ, ਠੀਕ ਹੈ ਜੀ, ਤੇ ਇਹਨੂੰ ਇੱਕ ਕਾਗਜ਼ ਦੇ ਵਿੱਚ ਪਾ ਕੇ, ਜਿਹੜਾ ਕਿ ਬਰਾਊਨ ਕਲਰ ਦਾ ਕਾਗਜ਼ ਹੁੰਦਾ ਵਾ, ਤੇ ਤੁਹਾਨੂੰ ਦਿਖਾਉਣਾ ਵਾ ਕਿਹੜੇ ਐਡਰੈਸ ਤੇ ਸੈਂਡ ਕਰਨੀ ਹੈ। ਆ ਜੀ ਇਹਨਾਂ ਦਾ ਐਡਰੈਸ ਹੈ, ਤੁਸੀਂ ਐਡਰੈਸ ਨੋਟ ਕਰ ਸਕਦੇ ਹੋ ਸਾਰਿਆਂ ਨੇ। ਦਾ ਐਪਲੀਕੇਸ਼ਨ ਸਿਲੈਕਟਡ, ਜਿਹੜੇ ਵੀ ਸਿਲੈਕਟਡ ਹੋਣਗੇ, ਫਾਰਮ ਭਰਨ ਤੋਂ ਬਾਅਦ ਸਾਰੇ ਆਪਦੇ ਫਾਰਮ ਨਾਲ ਲਾ ਕੇ ਸੈਲਫ ਅਟੈਸਟਡ ਕਰਕੇ, ਐਡਰੈਸ ਇਹਨਾਂ ਦਾ ਹੈਗਾ ਗਾ Office of the District Chandigarh Judicial Academy, Sector forty three D, Chandigarh, pin code number ਹੈਗਾ ਸੋਲਾਂ ਸੌ ਬਾਈ, ਠੀਕ ਹੈ ਜੀ। ਇਹ 'ਤੇ ਆਪਣਾ ਸੈਂਡ ਕਰ ਦੇਣਾ। ਤੇ ਇਹਨੇ ਬਕਾਇਦਾ ਲਿਖਿਆ ਜਿਹੜੀ ਪੋਸਟ ਤੁਸੀਂ ਭਰਨੀ ਹੈ, ਉਹਦਾ ਨਾਮ ਵੀ ਜ਼ਰੂਰ ਨਾਲ ਮੈਂਸ਼ਨ ਕਰਨਾ ਵਾ। ਚੱਲਦੇ ਇਹਨਾਂ ਨੋਟੀਫਿਕੇਸ਼ਨ ਤੇ। ਆ ਇਹਨਾਂ ਦਾ ਫੁੱਲ ਜੋ ਕਿ ਨੋਟੀਫਿਕੇਸ਼ਨ ਹੈ। ਜਿਹਨੂੰ ਵੀ ਨੋਟੀਫਿਕੇਸ਼ਨ ਚਾਹੀਦਾ ਹੋਊਗਾ, ਇਹਦਾ ਲਿੰਕ ਡਿਸਕ੍ਰਿਪਸ਼ਨ ਨੂੰ ਮਿਲ ਜੂਗਾ। ਆਪਾਂ ਜਿਹੜੀ ਵੈਕੈਂਸੀ ਪਾਉਂਦੇ ਆ, ਹਰ ਇੱਕ ਵੈਕੈਂਸੀ ਦਾ ਜੋ ਕਿ ਨੋਟੀਫਿਕੇਸ਼ਨ ਦਾ ਲਿੰਕ ਹੈ ਡਿਸਕ੍ਰਿਪਸ਼ਨ 'ਚ ਪਿਆ ਹੁੰਦਾ, ਉੱਥੇ ਡਾਊਨਲੋਡ ਕਰ ਸਕਦੇ ਹੋ। ਚੰਡੀਗੜ੍ਹ ਜੁਡੀਸ਼ੀਅਲ ਅਕੈਡਮੀ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। ਆ ਇਹਨਾਂ ਦੀ ਆਫੀਸ਼ੀਅਲ ਆਈਡੀ ਹੈ ਤੇ ਆ ਇਹਨਾਂ ਦਾ ਮੋਬਾਈਲ ਨੰਬਰ ਹੈ। ਜੇ ਕਿਸੇ ਨੇ ਕੁਝ ਪੁੱਛਣਾ ਹੋਵੇ, ਇਹਨਾਂ ਨੂੰ ਫੋਨ ਕਰਕੇ ਤੁਸੀਂ ਉਸ ਤੇ ਪੁੱਛ ਸਕਦੇ ਹੋ, ਠੀਕ ਹੈ ਜੀ। ਕੈਂਡੀਡੇਟ ਦੇ ਜਿਹੜੇ ਫਾਰਮ ਸਟਾਰਟ ਹੋਏ ਨੇ, ਪੰਦਰਾਂ ਸੱਤ ਦੋ ਹਜ਼ਾਰ ਪੱਚੀ ਤੋਂ ਸਟਾਰਟ ਹੋਏ ਨੇ ਤੇ ਲਾਸਟ ਡੇਟ ਜਿਹੜੀ ਹੈਗੀ ਹੈ ਤੇਰਾਂ ਅੱਠ ਦੋ ਹਜ਼ਾਰ ਪੱਚੀ। ਜਿਹੜੇ ਪੋਸਟਾਂ, ਟੋਟਲ ਪੰਜ ਪੋਸਟਾਂ ਨੇ, ਪੀਅਨ ਦੇ, ਚੌਂਕੀਦਾਰ, ਹੋਸਟਲ ਅਟੈਂਡੈਂਟ ਤੇ ਐਨੀਥਿੰਗ ਪੋਸਟਾਂ ਨੇ। ਨੇਮ ਆਫ ਪੋਸਟ, ਗਰੁੱਪ ਕਾਹਦੀਆਂ ਨੇ, ਟੋਟਲ ਨੰਬਰ ਕਿੰਨੇ ਨੇ ਤੇ ਪੇ ਸਕੇਲ ਕੀ, ਸਾਰਾ ਸਟੈਪ ਤੁਹਾਨੂੰ ਦੱਸਦੇ ਹਾਂ। ਨੇਮ ਆਫ ਪੋਸਟ ਕਿਹੜੀ ਹੈ ਜੀ? ਪੀਅਨ, ਚੌਂਕੀਦਾਰ, ਚਪੜਾਸੀ ਦੀਆਂ ਪੋਸਟਾਂ ਨੇ, ਗਰੁੱਪ ਡੀ ਦੀਆਂ ਪੋਸਟਾਂ ਨੇ, ਜਨਰਲ ਦੀਆਂ ਚਾਰ ਪੋਸਟਾਂ ਨੇ ਤੇ ਆਪਣੀ ਬੀਸੀ ਦੀ ਹੈਗੀ ਇੱਕ ਪੋਸਟ। ਸੈਲਰੀ ਦਿੱਤੀ ਸੈਵਨਥ ਪੇ ਸਕੇਲ ਅਨੁਸਾਰ ਦਿੱਤੀ ਜਾਊਗੀ, ਮਤਲਬ ਕਿ ਅਠਾਰਾਂ ਹਜ਼ਾਰ ਰੁਪਿਆ ਸੈਲਰੀ ਦਿੱਤੀ ਜਾਊਗੀ। ਏਜ ਲਿਮਟ ਦੀ ਗੱਲ ਕਰਦੇ ਇਹਨਾਂ ਬੋਲੇ ਅਠਾਰਾਂ ਤੋਂ ਲੈ ਕੇ ਪੈਂਤੀ ਸਾਲ। ਐਸ ਸੀ ਬੀ ਸੀ ਨੂੰ ਇਹਨੇ ਕੋਈ ਛੋਟ ਬਾਰੇ ਸਪੈਸ਼ਲ ਮੈਂਸ਼ਨ ਨਹੀਂ ਕੀਤਾ, ਇਹ ਗੱਲ ਦਾ ਖਾਸ ਤੌਰ ਧਿਆਨ ਰੱਖਿਆ ਜਾਵੇ। ਐਲੀਜੀਬਲ ਕੈਂਡੀਡੇਟ ਜਿਹੜੇ ਹੈਗੇ ਨੇ, ਇੰਡੀਅਨ ਕੈਂਡੀਡੇਟ ਨੇ, ਸਾਰੇ ਐਲੀਜੀਬਲ ਹੋਣਗੇ, ਠੀਕ ਹੈ ਜੀ। ਤੇ ਐਲੀਜੀਬਲ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਆ, ਇਹਨੇ ਕਿਹਾ ਜਿਹਦੀ ਦਸਵੀਂ ਜਾਂ ਬਾਰ੍ਹਵੀਂ ਕੁਆਲੀ ਕਲੀਅਰ ਕੀਤੀ ਹੋਈ ਆ, ਉਹ ਫਾਰਮ ਨੂੰ ਭਰ ਸਕਦੇ ਨੇ, ਠੀਕ ਹੈ ਜੀ। ਗੱਲ ਦਾ ਖਾਸ ਤੌਰ ਧਿਆਨ ਰੱਖਿਆ ਜਾਵੇ। ਹੁਣ ਗੱਲ ਕਰਦੇ ਆ ਮੋਡ ਆਫ ਸਿਲੈਕਸ਼ਨ ਕਿ ਮੋਡ ਆਫ ਸਿਲੈਕਸ਼ਨ ਕੀ ਹੈ। ਇਹਨਾਂ ਬੋਲਿਆ ਕਿ ਦੇ ਐਪਲੀਕੇਸ਼ਨ ਰਿਸੀਵਡ, ਜਦੋਂ ਐਪਲੀਕੇਸ਼ਨ ਰਿਸੀਵਡ ਹੋ ਜੂਗੀ, ਉਹਨਾਂ ਕੈਂਡੀਡੇਟ ਦੇ ਜਿਹੜੇ ਹੈਗੇ ਨੇ ਸਾਰਿਆਂ ਦੇ ਦਾ ਨੰਬਰ ਆਫ ਇਹਨੇ ਕਿਹਾ ਕਿ ਉਹਦਾ ਇੰਟਰਵਿਊ ਹੋਊਗਾ, ਠੀਕ ਹੈ ਜੀ। ਆਪਣਾ ਟੈਸਟ ਲੈਣਗੇ ਜਸਟ ਤੇ ਛੋਟਾ ਟੈਸਟ ਹੋਊਗਾ, ਉਹਦੇ ਬੇਸ ਤੇ ਨੇ ਸਿਲੈਕਸ਼ਨ ਕੀਤੀ ਜਾਊਗੀ, ਠੀਕ ਹੈ। ਸਪੈਸ਼ਲ ਇੰਸਟਰਕਸ਼ਨ ਆ ਇਹਨਾਂ ਲਿਖੇ ਹੋਈਆਂ ਨੇ। ਨੋਟੀਫਿਕੇਸ਼ਨ ਡਾਊਨਲੋਡ ਕਰਕੇ ਸਾਰਾ ਨੋਟੀਫਿਕੇਸ਼ਨ ਪੜ੍ਹਨਾ ਹੈਗਾ ਆਪਾਂ ਤੇ ਫਿਰ ਵੀ ਭਰਨਾ ਫਾਰਮ, ਠੀਕ ਹੈ ਜੀ। ਤੇ ਜਿਹੜਾ ਉਸ ਤੋਂ ਬਾਅਦ ਇਹ ਫਾਰਮ ਭਰਨਾ ਹੈਗਾ, ਇਹਦਾ ਇੱਕ ਡਿਮਾਂਡ ਡਰਾਫਟ ਵੀ ਲੱਗੂਗਾ। ਡਿਮਾਂਡ ਡਰਾਫਟ ਕਿੰਨੇ ਦਾ ਹੈਗਾ? ਜੋ ਕਿ ਡਰਾਮ ਡਿਮਾਂਡ ਡਰਾਫਟ ਹੈਗਾ ਵਾ, ਜਿਹੜੀ ਇਹਦੇ ਵਿੱਚ ਫੀਸ ਰੱਖੀ ਗਈ ਇਹਨਾਂ ਵੱਲੋਂ ਪੰਜ ਸੌ ਰੁਪਏ ਫੀਸ ਰੱਖੀ ਗਈ ਹੈ। ਇਹਦਾ ਬਣਾਉਣਾ ਪਊ ਆਪਾਂ ਨੂੰ ਡੀਡੀ ਡਿਮਾਂਡ ਡਰਾਫਟ। ਇਹਨਾਂ ਦਾ ਡਿਮਾਂਡ ਡਰਾਫਟ ਕਾਹਦੇ ਤੇ ਬਣਾਉਣਾ ਹੈਗਾ? ਚੰਡੀਗੜ੍ਹ ਦੀ ਜੁਡੀਸ਼ੀਅਲ ਅਕੈਡਮੀ ਦੇ ਨਾਂ ਤੇ ਪੰਜ ਸੌ ਡਿਮਾਂਡ ਡਰਾਫਟ ਬਣਾਉਣਾ। ਜਿਹੜਾ ਆਪਾਂ ਫਾਰਮ ਨੂੰ ਪੋਸਟ ਕਰਨਾ ਹੈਗਾ, ਉਹਦੇ ਨਾਲ ਇਹ ਡਿਮਾਂਡ ਡਰਾਫਟ ਲਾ ਦੇਣਾ। ਜੇ ਸਾਡੇ ਵੱਲੋਂ ਦਿੱਤੀ ਵੀਡੀਓ ਨੂੰ ਵਧੀਆ ਲੱਗੀ ਹੈ ਤੇ ਮੁੰਡੇ ਕੋਲ ਜਿਹੜੇ ਚੈਨਲ ਨਵੇਂ ਆਏ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਆਲ ਨੂੰ ਬਟਨ ਕਰ ਲਓ ਔਨ, ਤਾਂ ਜੋ ਜੋਬ ਰਿਲੇਟਡ ਕੋਈ ਵੀ ਅਪਡੇਟ ਹੋਵੇ, ਟਾਈਮ ਰਹਿੰਦੇ ਤੁਹਾਨੂੰ ਹੀ ਮਿਲਦਾ ਰਹੇ। ਇਸ ਤਰ੍ਹਾਂ ਹੋਰ ਅਪਡੇਟ ਜਾਣਨ ਲਈ ਐਟ ਐਜੂਕੇਟਡ ਚੈਨਲ ਜੁੜੇ ਰਹੋ। ਮਿਲਦਾ ਨੈਕਸਟ ਅਪਡੇਟ ਨਾਲ। Thank you.